ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਭੈਣ ਭਾਈ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ। ਤੇ ਪਲੀਜ਼ ਤੁਸੀਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜੀ ਆਪਾਂ ਕਰਦੇ ਹਾਂ ਹੁਣ ਬਲੌਗ ਆਪਣਾ ਅੱਜ ਦਾ ਸ਼ੁਰੂ। ਤੇ ਪਲੀਜ਼ ਤੁਸੀਂ ਬਲੌਗ ਆ, ਵੀਡੀਓ ਆ ਜੋ ਆਪਾਂ ਰੋਜ਼-ਰੋਜ਼ ਹਨਾ ਡੇਲੀ ਡੇਲੀ ਪਾ ਰਹੇ ਹਾਂ, ਤਾਂ ਉਹਨਾਂ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ, ਤਾਂ ਕਿ ਜਿਹੜਾ ਵਾਚ ਟਾਈਮ ਆਪਣਾ ਪੂਰਾ ਹੋ ਸਕੇ, ਠੀਕ ਹੈ ਜੀ। ਤੇ ਹੁਣ ਆਪਾਂ ਆਪਣੇ ਕਈ ਆਪਾਂ ਨੇ ਵੀ ਚਟਣੀ ਦੇ ਵਿੱਚ ਤੁਸੀਂ ਕੀ ਪਾਉਂਦੇ ਹੋ ਹਨਾ, ਮੈਂ ਬਲੌਗ ਦੇ ਵਿੱਚ ਹਮੇਸ਼ਾ ਹੀ ਦਿਖਾਉਂਦੀ ਹੁੰਦੀ ਹਾਂ ਵੀ ਜਦੋਂ ਦਾਲ ਸਬਜ਼ੀ ਬਣਾਉਣੀ ਆ, ਘਰ ਦੇ ਹਮੇਸ਼ਾ ਹੀ ਕਹਿੰਦੇ ਰਹਿੰਦੇ ਨੇ ਵੀ ਨਾਲ ਚਟਣੀ ਬਣਾ ਲਿਓ ਹਨਾ। ਤੇ ਚਟਣੀ ਗਰਮੀ ਦੇ ਵਿੱਚ ਵੈਸੇ ਵੀ ਬਹੁਤ ਸਵਾਦ ਲੱਗਦੀ ਹੈ ਰੋਟੀ ਨਾਲ ਹਨਾ। ਇੱਕ ਨਾ ਮੈਂ ਪੱਖਾ ਬੰਦ ਕੀਤਾ ਹੋਇਆ, ਤਾਂ ਕਰਕੇ ਫਿਰ ਪੱਖੇ ਦੀ ਆਵਾਜ਼ ਆਈ ਜਾਂਦੀ ਆ, ਪੱਖੇ ਦਾ ਖੜਕਾ ਹੋਈ ਜਾਂਦਾ, ਮੇਰੀ ਆਵਾਜ਼ ਤੁਹਾਡੇ ਤੱਕ ਨਹੀਂ ਆਉਂਦੀ ਹੈਗੀ ਹਨਾ, ਤਾਂ ਕਰਕੇ ਮੈਂ ਬੰਦ ਕੀਤਾ ਹੋਇਆ ਪੱਖਾ। ਤੇ ਜੀ ਇੱਕ ਗਰਮੀ ਨੇ ਵੱਸ ਕਰਾਈ ਪਈ ਆ, ਨਾ ਕਰਾਤੀ ਗਰਮੀ ਨੇ ਸੱਚੀ, ਕਿਉਂਕਿ ਏਸੀ ਦੇ ਵਿੱਚ ਵੀ ਬੰਦਾ ਕਿੰਨਾ ਕੁ ਟਾਈਮ ਬੈਠਾ ਰਹੂਗਾ, ਬਾਹਰੇ ਕੰਮ ਵੀ ਕਰਨੇ ਹੁੰਦੇ ਨੇ ਬੰਦੇ ਨੇ, ਠੀਕ ਹੈ ਜੀ। ਤੇ ਆਪਾਂ ਚਲੋ ਦੱਸਦੇ ਹਾਂ ਚਟਣੀ ਬਾਰੇ ਹਨਾ। ਆਪਣੇ ਭੈਣਾਂ ਨੇ ਪੁੱਛਿਆ ਸੀਗਾ ਵੀ ਚਟਣੀ ਦੇ ਵਿੱਚ ਤੁਸੀਂ ਕੀ ਕੀ ਪਾਉਂਦੇ ਹੋ, ਠੀਕ ਹੈ ਜੀ। ਆਪਾਂ ਚਟਣੀ ਦੇ ਵਿੱਚ ਪਾਉਂਦੇ ਹਾਂ ਜੀ, ਪਿਆਜ਼ ਲੈ ਲੈਂਦੇ ਹਾਂ, ਠੀਕ ਹੈ ਜੀ, ਆਪਣੀ ਫੈਮਿਲੀ ਮੁਤਾਬਕ ਵੀ ਆਪਾਂ ਕਿੰਨੇ ਜਣੇ ਆ ਹਨਾ, ਤਿੰਨ ਚਾਰ ਪਿਆਜ਼ ਲੈ ਲੈਂਦੀ ਹਾਂ ਮੈਂ। ਉਹਨਾਂ ਦੇ ਵਿੱਚ ਮਿਰਚਾਂ ਲੈ ਲੈਂਦੀ ਹਾਂ ਜਿੰਨੀ ਕੁ ਆਪਾਂ ਪਾਉਣੀ ਹੁੰਦੀਆਂ ਨੇ, ਵੀ ਆਪਣੀ ਫੈਮਿਲੀ ਕਿੰਨੀ ਕੁ ਮਿਰਚ ਤੇਜ਼ ਖਾਂਦਾ ਕੋਈ ਪਰਿਵਾਰ ਘੱਟ ਖਾਂਦਾ। ਅੰਬ ਦਾ ਛਿਲਕਾ ਹੁੰਦਾ ਅੰਬ ਦੇ ਅਚਾਰ ਦਾ ਜੀ, ਉਹ ਪਾ ਲੈਂਦੀ ਹਾਂ, ਪੰਜ ਛੇ ਅੰਬ ਦੇ ਅਚਾਰ ਤੋਂ ਛਿਲਕੇ ਜਿਹੇ ਲਾ ਕੇ ਉਹ ਪਾ ਲੈਂਦੀ ਹਾਂ ਮੈਂ ਚਟਣੀ ਦੇ ਵਿੱਚ। ਫਿਰ ਉਹਨੂੰ ਆਪਾਂ ਜੀ ਗ੍ਰਾਈਂਡ ਕਰ ਲੈਂਦੇ ਹਾਂ ਇਹਦੇ ਵਿੱਚ, ਮਿਕਸੀ ਦੇ ਵਿੱਚ, ਠੀਕ ਹੈ ਜੀ। ਗ੍ਰਾਈਂਡ ਕਰਕੇ ਜੀ ਉਹਨੂੰ ਮਿਕਸੀ ਦੇ ਵਿੱਚ ਫਿਰ ਉਹ ਤੋਂ ਬਾਅਦ ਚ ਲਾ ਲੈਂਦੇ ਹਾਂ ਤੜਕਾ ਆਪਾਂ ਦੇਸੀ ਘਿਓ ਦਾ, ਉਹ ਆਪਣੀ ਮਰਜ਼ੀ ਆਪਾਂ ਚਲੋ ਜਿਹੜਾ ਵੀ ਘਿਓ ਵਰਤਣਾ ਹੈ ਹਨਾ, ਠੀਕ ਹੈ ਜੀ। ਤੇ ਤੜਕਾ ਲਾ ਕੇ ਜੀ ਉਹਨੂੰ ਤੜਕਾ ਜਦੋਂ ਲੱਗ ਜਾਂਦਾ, ਘਿਓ ਛੱਡ ਦਿੰਦੀ ਹੈ ਚਟਣੀ, ਉਦੋਂ ਬਾਅਦ ਦੇ ਵਿੱਚ ਮੈਂ ਕਈ ਵਾਰ ਤਾਂ ਚਲੋ ਆਪਣੇ ਕੋਲ ਹਰੀਆਂ ਮਿਰਚਾਂ ਹੁੰਦੀਆਂ ਨੇ, ਆਪਾਂ ਹਰੀ ਮਿਰਚ ਪਾ ਲੈਂਦੇ ਹਾਂ ਹਨਾ, ਨਹੀਂ ਹੁੰਦੀਆਂ ਹਰੀ ਮਿਰਚਾਂ ਤਾਂ ਆਪਾਂ ਲਾਲ ਪਾਉਂਦੇ ਹਾਂ ਹਨਾ। ਲਾਲ ਮੈਂ ਨੂਣ ਮਿਰਚ ਆ ਜਿਹੜਾ ਜਦੋਂ ਤੜਕਾ ਲਾ ਲੈਂਦੀ ਹਾਂ ਚਟਣੀ ਨੂੰ, ਬਾਅਦ ਦੇ ਵਿੱਚ ਪਾਉਂਦੀ ਹਾਂ ਜਦੋਂ ਚਟਣੀ ਆਪਣੀ ਘਿਓ ਛੱਡ ਦਿੰਦੀ ਹੈ, ਠੀਕ ਹੈ ਜੀ। ਕਿਉਂਕਿ ਜਿਹੜਾ ਨੂਣ ਮੈਂ ਬਾਅਦ ਚ ਕਿਉਂ ਪਾਉਂਦੀ ਹਾਂ ਨੂਣ ਮਿਰਚ, ਕਿਉਂਕਿ ਅੰਬ ਦਾ ਅਚਾਰ ਜਿਹੜਾ ਆਪਾਂ ਛਿਲਕਾ ਪਾਉਂਦੇ ਹਾਂ ਉਹਦੇ ਵਿੱਚ ਵੀ ਨੂਣ ਹੁੰਦਾ ਹੈ, ਤਾਂ ਕਰਕੇ ਮੈਂ ਬਾਅਦ ਦੇ ਵਿੱਚ ਸਵਾਦ ਅਨੁਸਾਰ ਦੇਖ ਕੇ ਨੂਣ ਪਾ ਲੈਂਦੀ ਹਾਂ, ਠੀਕ ਹੈ ਜੀ। ਬਸ ਆਹ ਦੋ ਤਿੰਨ ਕੁ ਚੀਜ਼ਾਂ ਹੀ ਪੈਂਦੀਆਂ ਨੇ ਚਟਣੀ ਦੇ ਵਿੱਚ, ਬਹੁਤ ਸਵਾਦ ਬਣ ਜਾਂਦੀ ਆ। ਤੇ ਆਪਣਾ ਜੇ ਤਾਂ ਮਤਲਬ ਮਿੱਠੀ ਖਾਣੀ ਆ, ਫਿਰ ਉਹਦੇ ਵਿੱਚ ਚਮਚਾ ਮਿੱਠੇ ਅਨੁਸਾਰ ਵੀ ਘੱਟ ਖਾਣਾ ਆਪਾਂ ਵੱਧ ਖਾਣਾ ਹਨਾ, ਚਮਚਾ ਸ਼ੱਕਰ ਦਾ ਪਾ ਲੈਂਦੀ ਹਾਂ ਮਿੱਠੇ ਦਾ। ਨਹੀਂ ਮਿੱਠੀ ਖਾਣੀ ਤਾਂ ਐਵੇਂ ਤੜਕਾ ਲਾ ਕੇ ਨੂਣ ਮਿਰਚ ਵਾਲੀ ਖਾ ਸਕਦੇ ਹਾਂ ਆਪਾਂ, ਠੀਕ ਹੈ ਜੀ। ਬਸ ਇੰਨੀ ਕੁ ਚਟਣੀ ਦੇ ਆਹੀ ਤਿੰਨ ਚਾਰ ਚੀਜ਼ਾਂ ਪੈਂਦੀਆਂ ਨੇ, ਬਹੁਤ ਵਧੀਆ ਬਣ ਜਾਂਦੀ ਹੈ ਹਨਾ। ਕਈ ਵਾਰ ਆਪਾਂ ਨਹੀਂ ਦਾਲ ਸਬਜ਼ੀ ਬਣਾਉਂਦੇ, ਅਸੀਂ ਤਾਂ ਐਂ ਕਰਦੇ ਹਾਂ ਜੀ, ਕੱਚੀ ਲੱਸੀ ਨਾਲ ਬਣਾ ਲੈਂਦੇ ਹਾਂ ਗਰਮੀ ਗਰਮੀ। ਮੈਂ ਖਾਸ ਕਰਕੇ ਭਾਵੇਂ ਨਾਲ ਸਬਜ਼ੀ ਵੀ ਹੋਵੇ, ਮੈਨੂੰ ਸਬਜ਼ੀ ਇੰਨੀ ਨਹੀਂ ਜ਼ਿਆਦਾ ਵਧੀਆ ਲੱਗਦੀ, ਪਰ ਚਟਨੀ ਨਾਲ ਰੋਟੀ ਨਾਲ ਕੱਚੀ ਲੱਸੀ ਦੁੱਧ ਦੀ ਕਰਕੇ ਬਹੁਤ ਸਵਾਦ ਲੱਗਦੀ ਹੈ ਜੀ। ਠੀਕ ਹੈ ਜੀ। ਆਪਾਂ ਨੂੰ ਕਈ ਭੈਣਾਂ ਨੇ ਪੁੱਛਿਆ ਸੀ ਜੀ, ਉਹਨਾਂ ਦੇ ਹਨਾ ਪੁੱਛਣ ਤੇ ਆਪਾਂ ਦੱਸ ਰਹੇ ਹਾਂ ਅੱਜ ਵੀ ਮੈਂ ਜਿਹੜੀ ਚਟਣੀ ਬਣਾਉਂਦੀ ਆ ਉਹ ਕਿਵੇਂ ਬਣਾਉਂਦੀ ਆ ਜੀ। ਆਹ ਤਰੀਕਾ ਮੇਰਾ ਚਟਣੀ ਬਣਾਉਣ ਦਾ ਤੇ ਆਹ ਕੁਛ ਮੈਂ ਚਟਣੀ ਦੇ ਵਿੱਚ ਪਾਉਂਦੀ ਆ। ਠੀਕ ਹੈ ਜੀ। ਤੇ ਇੱਕ ਅੱਜ ਕਰਾਇਆ ਸੀ ਏਸੀ ਠੀਕ, ਕਿਉਂਕਿ ਮਹੀਨਾ ਜੂਨ ਦਾ ਮਹੀਨਾ ਚੱਲਦਾ ਨਾ ਹੁਣ, ਛੇਵਾਂ ਮਹੀਨਾ ਚੱਲ ਪਿਆ, ਏਸੀ ਲੱਗ ਜਾਂਦੇ ਨੇ ਤਕਰੀਬਨ ਅਪ੍ਰੈਲ ਦੇ ਵਿੱਚ ਏਸੀ ਲੱਗ ਜਾਂਦੇ ਨੇ। ਬਟ ਉਦੋਂ ਸਾਨੂੰ ਘੋਲ ਜੀ ਹੋਈ ਪਈ ਸੀਗੀ, ਅਸੀਂ ਨਹੀਂ ਕਰਾਇਆ ਹਨਾ, ਬਹੁਤ ਘੱਟ ਕੂਲਿੰਗ ਕਰਦਾ ਸੀਗਾ। ਅਸੀਂ ਅੱਜ ਕਰਾਇਆ ਜੀ ਏਸੀ ਨੂੰ, ਉਹ ਸਰਵਿਸ ਕਰਵਾਈ ਹੈ ਏਸੀ ਦੀ, ਹੁਣ ਬਹੁਤ ਵਧੀਆ ਕੂਲਿੰਗ ਕਰਦਾ ਏਸੀ। ਤੇ ਇੰਨਾ ਮਿੱਟੀ ਘੱਟਾ ਨਿਕਲਿਆ ਉਹਦੇ ਵਿੱਚੋਂ ਬਹੁਤ ਜ਼ਿਆਦਾ। ਅੱਗੇ ਅਸੀਂ ਸਾਡਾ ਤਾਂ ਆਏ ਸਾਲ ਦਾ ਹੀ ਵੈਸੇ ਰੋਜ਼ ਕਰਾਉਣੀ, ਜਦੋਂ ਆਪਾਂ ਕੂਲਰ ਸੀਜ਼ਨ ਆਉਂਦਾ ਗਰਮੀ ਦਾ ਹਨਾ, ਪਹਿਲਾਂ ਕਰਾਉਣੀ ਚਾਹੀਦੀ ਹੈ ਸਰਵਿਸ, ਪਰ ਸਾਡੀ ਕੋਲ ਹੋ ਜਾਂਦੀ ਆਈ ਵਾਰੀ, ਅਸੀਂ ਲੇਟ ਕਰਵਾਉਂਦੇ ਹਾਂ, ਲੇਟ ਕਰਵਾਈ ਗਈ ਹੈ ਸਾਡੇ ਤੋਂ। ਅਸੀਂ ਏਸੀ ਦੀ ਕਰਵਾ ਲਈ ਅੱਜ ਸਰਵਿਸ ਜੀ। ਅੱਜ ਫੁੱਲ ਹਰਮਨ ਬੈਠਾ ਆਰਾਮ ਨਾਲ ਠੰਡੀ ਉਹਦੇ ਵਿੱਚ, ਕਿਉਂਕਿ ਬੱਚਿਆਂ ਦਾ ਸਰ ਜਾਂਦਾ, ਆਪ ਨੂੰ ਤਾਂ ਕੰਮ ਵੀ ਕਰਨੇ ਪੈਂਦੇ ਨੇ ਬਾਹਰ ਨਿਕਲ ਕੇ ਹਨਾ, ਆਪ ਨਹੀਂ ਬੈਠਿਆ ਜਾਂਦਾ ਇੰਨਾ ਏਸੀ ਦੇ ਵਿੱਚ। ਬਸ ਚਾਹ ਵਗੈਰਾ ਜਦੋਂ ਪੀਣੀ ਹੁੰਦੀ ਆ ਉਦੋਂ ਮੈਂ ਵਗ ਜਾਂਦੀ ਆ, ਜਾਂ ਫ੍ਰੀ ਹੁੰਦੀ ਆ ਜਦੋਂ, ਠੀਕ ਆ ਜੀ, ਉਦੋਂ ਚਲੀ ਜਾਂਦੀ ਆ। ਅਦਰਵਾਈਜ਼ ਮੈਨੂੰ ਇੰਨਾ ਜ਼ਿਆਦਾ ਨਹੀਂ ਹੈਗਾ। ਮੈਨੂੰ ਇਹ ਹੁੰਦਾ ਵੀ ਆਪਾਂ ਬਾਹਰ ਵੀ ਕੰਮ ਕਰਨੇ ਨੇ ਹਨਾ, ਮੈਂ ਜ਼ਿਆਦਾਤਰ ਬਾਹਰ ਹੀ ਆਪਦੇ ਕੰਮ ਕਰਦੀ ਫਿਰੀ ਜਾਂਦੀ ਆ। ਠੀਕ ਹੈ ਜੀ। ਤੇ ਸਰਵਿਸ ਕਰਨ ਆਏ ਸੀ ਜਿਹੜੇ ਵੀਰ ਜੀ ਏਸੀ ਦੀ, ਅਸੀਂ ਰਿਮੋਟ ਤੋਂ ਹਨਾ ਲਾ ਲੈਂਦੇ ਸੀ, ਆਫ ਕਰ ਦਿੰਦੇ ਸੀ ਏਸੀ ਨੂੰ, ਆਫ ਤਾਂ ਔਨ ਕਰ ਲੈਂਦੇ ਸੀ। ਦੋ ਤਿੰਨ ਕਿਸੇ ਸਾਨੂੰ ਪਤੇ ਸੀ ਉਹਨਾਂ ਦੇ ਫੰਕਸ਼ਨ ਜੇ, ਬਟ ਉਹ ਪੂਰੀ ਤਰ੍ਹਾਂ ਇਹਨੂੰ ਵਧੀਆ ਸਮਝਾ ਕੇ ਕਹਿੰਦੇ ਰਿਮੋਟ ਤੋਂ ਵੀ ਐਵੇਂ ਐਵੇਂ ਲਾਉਣਾ, ਐਵੇਂ ਸਪਿਮ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਜੋ ਵੀ ਲਿਖਿਆ ਹੋਇਆ ਉਹਨਾਂ ਦੇ ਬਟਨਾਂ ਤੇ ਨਾ, ਵੀ ਉਵੇਂ ਉਵੇਂ ਤੁਸੀਂ ਲਾਉਣਾ ਉਹਨਾਂ ਨੂੰ। ਤੇ ਉਰੋਂ ਕੱਟ ਆਊਟ ਹੁੰਦਾ, ਪਤਾ ਨਹੀਂ out cut, sorry out cut ਹੁੰਦਾ ਵੀ ਆਹ ਕੁਛ ਕਰਨਾ ਪੈਂਦਾ ਹੈਗਾ, ਵੀ ਤੁਸੀਂ ਆਹ ਕੁਛ ਕਰ ਲਿਆ ਕਰੋ। ਠੀਕ ਹੈ ਜੀ। ਤੇ ਉਹ ਇਹਦੇ ਡੈਡੀ ਕਹਿੰਦੇ ਸੀ ਹਰਮਨ ਦੇ ਵੀ ਤੁਸੀਂ ਆ ਕੇ ਸਮਝ ਲਓ ਹਨਾ, ਤਾਂ ਕਰਕੇ ਚਲੋ ਆਪਾਂ ਨੇ ਵਲੌਗ ਵੀਡੀਓ ਹੀ ਬਣਾ ਲਈ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਨਾਲੇ ਆਪਣੇ ਚੇਤੇ ਰਹੂਗਾ ਵੀ ਹਨਾ ਵੀਰਾ ਕਿਵੇਂ ਕਹਿ ਕੇ ਗਿਆ ਸੀ, ਕਿਵੇਂ ਨਹੀਂ ਗਿਆ ਸੀ। ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਅੱਜ ਜਿਹੜੀ ਆਪਣੀ ਸਰਵਿਸ ਹੋਈ ਆ ਕੱਲ੍ਹ ਉਹਦੀ ਏਸੀ ਦੀ। ਠੀਕ ਹੈ ਜੀ। ਆਪਣਾ ਅੱਜ ਮਿਕਸ ਜਿਹਾ ਹੀ ਵਲੌਗ ਆ। ਪਹਿਲਾਂ ਚਟਣੀ ਦਾ ਦੱਸਤਾ ਮੈਂ ਤੁਹਾਨੂੰ ਵੀ ਕਿਵੇਂ ਬਣਾਉਣੀ ਆ ਮੈਂ ਚਟਣੀ, ਤੇ ਨਾਲ ਹੀ ਆਪਾਂ ਏਸੀ ਦੀ ਸਰਵਿਸ ਕਰਾਈ ਆ, ਉਹ ਵੀਡੀਓ ਪਾਤੀ। ਠੀਕ ਹੈ ਜੀ। ਤੇ ਚਲੋ ਜੀ ਆਪਣਾ ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਠੀਕ ਹੈ ਜੀ। ਚਲੋ ਜੀ ਹੁਣ ਆਪਾਂ ਵੀਡੀਓ ਬਣਾ ਚੁੱਕੇ ਹਾਂ ਤੇ ਇਹਨੂੰ ਅਪਲੋਡ ਕਰਦੇ ਆ, ਐਡੀਟਿੰਗ ਕਰਕੇ ਹਨਾ ਅਪਲੋਡ ਕਰ ਦਿੰਦੇ ਆ। ਠੀਕ ਹੈ ਜੀ।
ਇਹਨੂੰ ਤੁਸੀਂ ਇੱਥੋਂ ਫੁੱਲ ਵੀ ਕਰ ਸਕਦੇ ਹੋ, ਆਟੋ ਤੇ ਵੀ ਕਰ ਸਕਦੇ ਹੋ। ਆਟੋ ਦੇ ਵਿੱਚ ਕੀ ਆਪਦੇ ਹਿਸਾਬ ਨਾਲ ਅਪਡੇਟ ਹੋਊਗੀ, ਅਪ ਡਾਊਨ ਇਹ। ਜਿਵੇਂ ਮਤਲਬ ਹੁਣ ਕਮਰਾ ਗਰਮ ਆਗਾ ਤਾਂ ਇਹਨੇ ਫੁੱਲ ਸਪੀਡ ਤੇ ਰਹਿਣਾ, ਜਦੋਂ ਠੰਡਾ ਹੋਈ ਜਾਊਗਾ ਸਪੀਡ ਸਲੋ ਹੋ ਜਾਊਗੀ। ਜੇ ਫਿਕਸ ਰੱਖਣੀ ਆ ਤਾਂ ਆਪਾਂ ਇੱਥੋਂ ਕਰ ਸਕਦੇ ਹਾਂ। ਹੁਣ ਤੁਹਾਡੀ ਇੱਕ ਨੰਬਰ ਤੇ ਕਰੀ ਹੋਈ ਸੀਗੀ ਇਹ, ਇੱਥੇ ਤਾਂ ਜਮੀ ਨਹੀਂ ਹਵਾ ਆਉਣੀ ਹੈ ਕਿਉਂਕਿ ਫਿਲਟਰ ਬਲੌਕ ਨੇ।
ਅਗਲੇ ਇਹ ਦੁਬਾਰਾ ਤਾਂ ਨਹੀਂ ਨਾ ਜੁੜਦਾ।
ਕਿਵੇਂ?
ਸਮਝ ਗਿਆ ਗੱਲ, ਫਿਰ ਦੁਬਾਰੇ ਸਮਝ ਲਈ ਤੇ ਫਿਰ ਕਿਤੇ ਭੁੱਲ ਭੱਲ ਜੇ ਫਿਰ ਗੱਲ ਨਹੀਂ ਬਣਦੀ।
ਆ ਗਿਆ, ਹਾਂ ਹਾਂ ਹਾਂ।
ਕਿਵੇਂ ਵੀਰੇ ਦੱਸਿਓ।
ਆਹ ਦੇਖੋ ਜੀ, ਆਹ ਫੈਨ ਲਿਖਿਆ ਹੋਇਆ ਨਾ।
ਸਮਝੇ ਬਈ।
ਹੁਣ ਆਹ ਫੈਨ ਦਾ ਨਿਸ਼ਾਨ ਆ, ਆਹ ਨੀਚੇ ਆਹ ਦੇਖੋ, ਆਹ ਨਿਚਲੇ ਪਾਸੇ ਨਾ ਹੋਇਆ, ਇੱਕ ਨੰਬਰ ਆ ਗਿਆ, ਇੱਕ ਨੰਬਰ ਤੇ ਤੁਹਾਡੀ ਫੈਨ ਸਪੀਡ ਸੀਗੀ, ਇਹਨੂੰ ਆਪਾਂ ਇੱਥੇ ਦੋ ਨੰਬਰ ਤੇ ਹੋ ਗਿਆ, ਵੱਡਾ ਹੋ ਗਿਆ ਨਾ ਇੱਕ, ਤਿੰਨ ਨੰਬਰ ਉਰੇ ਫੁੱਲ ਹੋ ਗਿਆ, ਜੇ ਹੋਰ ਵੱਡਾ ਹੋ ਗਿਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇੱਥੋਂ ਆਟੋ ਲਿਖ ਕੇ ਆ ਗਿਆ, ਪਰ ਆਟੋ ਮੋਡ ਤੇ ਚਲੀ ਗਈ। ਚਾਹੇ ਇਹਨੂੰ ਆਟੋ ਤੇ ਰੱਖ ਲਓ, ਚਾਹੇ ਇਹਨੂੰ ਇੱਥੇ ਤਿੰਨ ਨੰਬਰ ਤੇ ਰੱਖ ਲਓ।
ਠੀਕ ਹੈ, ਆਪਣੀ ਇੱਕ ਦੇ ਹੀ ਪਹਿਲਾਂ।
ਪਹਿਲਾਂ ਤੁਹਾਡੀ ਇਹ ਆਹ ਇੱਕ ਨੰਬਰ ਤੇ ਸੀਗੀ, ਇੱਥੇ ਫੈਨ ਸਪੀਡ ਬਿਲਕੁਲ ਸਲੋ ਹੋ ਜੂ, ਜਿਵੇਂ ਆਪਾਂ ਕਾਰ ਦੀ ਸਪੀਡ ਇੱਕ ਨੰਬਰ ਉੱਤੇ ਕਰ ਦਈਏ, ਉਰੇ ਦੋ ਤੇ ਉਰੇ ਤਿੰਨ ਤੇ, ਉਹੀ ਸੇਮ ਸਿਸਟਮ ਇਹਦਾ ਬਲੋ ਦੀ ਜਿਹੜੀ ਸਪੀਡ, ਹਾਂ ਹਾਂ ਕਾਰ ਦੀ ਸਪੀਡ ਜਿਵੇਂ ਕੰਟਰੋਲ ਕਰਦੇ ਆ, ਉਹੀ ਸੇਮ ਸਿਸਟਮ ਇਹਦੇ ਚ ਹੈਗਾ।
ਠੀਕ ਹੈ। ਹਾਂਜੀ। ਜਿਵੇਂ ਏਸੀ ਆਪਾਂ ਵੱਧ ਘੱਟ ਕਰ ਕਰ ਲੈਂਦੇ ਹਾਂ।
ਆਟੋ ਮੋਡ ਤੇ ਕਰ ਲਓਗੇ, ਆਟੋ ਤੇ ਰੱਖ ਲਓ। ਆਟੋ ਦੇ ਵਿੱਚ ਕੀ ਆ, ਜਿਵੇਂ ਕਮਰਾ ਗਰਮ ਹੈ ਤਾਂ ਇਹਦੀ ਸਪੀਡ ਫੁੱਲ ਹੋ ਜੂਗੀ, ਜਿਵੇਂ ਜਿਵੇਂ ਠੰਡਾ ਹੋਈ ਜਾਊਗਾ ਸਪੀਡ ਇਹਦੀ ਡਾਊਨ ਹੋ ਜੂਗੀ। ਬਸ ਇਹਨੂੰ ਆਟੋ ਜਾਂ ਫੁੱਲ ਤੇ ਰੱਖੋ।
ਠੀਕ ਹੈ। ਠੀਕ ਹੈ।
ਬਾਕੀ ਆ ਜਿਹੜਾ ਕੂਲ ਮੋਡ ਆ, ਇਹ ਇੱਥੇ ਹੀ ਹੋਣਾ ਚਾਹੀਦਾ, ਆ ਤੁਹਾਡਾ ਸਹੀ ਆ।
ਕੂਲ।
ਆ ਜਿਹੜਾ ਸਟਾਰ ਜਾਂ ਇਹ ਹੋਣਾ ਜ਼ਰੂਰੀ ਆ, ਇਹ ਇਹ ਤੋਂ ਚੇਂਜ ਹੋ ਜਾਂਦਾ ਕਈ ਵਾਰ ਜੇ ਕਰਨਾ ਹੋਵੇ। ਜਿਵੇਂ ਆ ਟਰਾਈ ਮੋਡ ਆ, ਇਹਦੇ ਚ ਵੀ ਨਹੀਂ ਇਹਨੇ ਕੂਲਿੰਗ ਕਰਨੀ, ਫੈਨ ਕੱਲਾ ਪੱਖੇ ਦਾ ਹੀ ਕੰਮ ਲੈਣਾ ਆਪਾਂ ਨੇ ਏਸੀ ਤੋਂ। ਤੇ ਆਹ ਆਟੋ ਮੋਡ ਆ ਗਿਆ, ਇਹ ਆਟੋ ਮੋਡ ਤੇ ਨਹੀਂ ਰੱਖਣਾ ਆਪਾਂ ਨੇ, ਸਿਰਫ ਆਹ ਕੂਲ ਮੋਡ ਆ, ਇਹ ਤੁਹਾਡਾ ਸਹੀ ਸੀਗਾ, ਇਸੇ ਦੇ ਉੱਤੇ ਹੀ ਰੱਖਣਾ ਬਸ।
ਠੀਕ ਹੈ, ਠੀਕ ਹੈ। ਉਹ ਫੈਨ ਸਪੀਡ ਘੱਟ ਸੀਗੀ।
ਫੈਨ ਸਪੀਡ ਘਟਾਈ ਹੋਈ ਸੀ ਵੀਰੇ, ਇੱਕ ਤੁਹਾਡਾ ਉਹ ਫਿਲਟਰ ਬਲੌਕ ਨੇਗੇ, ਉਹਦੇ ਕਰਕੇ ਹਵਾ ਨਹੀਂ ਸੀ ਆਉਂਦੀ।
ਆਪਾਂ ਨੂੰ ਘੱਟ ਪਤਾ ਵੀ ਨਹੀਂ ਸੀ ਫੰਕਸ਼ਨਾਂ ਦਾ ਇੰਨਾ।
ਉਹ
ਹੁਣ ਉਹਦੇ ਵਿਚਾਲੇ ਤਾਂ ਜਮੀ ਨਹੀਂ ਆਉਂਦੀ, ਇੱਧਰ ਆਉਂਦੀ ਆ ਮਾੜੀ ਜੀ ਹਵਾ ਜਾਂ ਆਹ ਫਿਲਟਰਾਂ ਕਰਕੇ।
ਇਹ ਉਹ ਫਿਲਟਰ ਜੋ ਕਰਕੇ
ਫਿਲਟਰ ਦੇਖੋ ਜਮਾ ਭਰੇ ਹੋਏ ਹੋਣਗੇ ਤੁਸੀਂ, ਆਹ ਸੀਜ਼ਨ ਤਾਂ ਜਮੀ ਨਹੀਂ ਕਰੇ ਹੋਣੇ,
ਸਰ
ਕਰੇ ਨਹੀਂ
ਨਾ ਹੀ ਨਾ ਵੀਰੇ, ਸਰਵਿਸ ਤਾਂ ਇੱਕ ਵਾਰ ਵੀ ਨਹੀਂ ਕਰਾਈ ਇਹਦੀ।
ਹੋ ਗਏ ਦੋ ਮਹੀਨੇ ਚੱਲਦੇ ਨੂੰ ਤਾਂ।
ਹੋ ਗਏ।
ਹੋ ਗਏ ਹਾਂਜੀ ਵੀਰੇ, ਲਾਸਟ ਹਾਂ ਅਪ੍ਰੈਲ ਚ ਲੱਗ ਗਏ ਸੀ ਚਲਾਉਣਾ।
ਹਾਂ, ਅਪ੍ਰੈਲ ਮਈ ਦੋ ਮਹੀਨੇ ਹੋ ਗਏ ਜੀ, ਜੂਨ ਚੱਲ ਜੂਨ ਚੱਲ ਪਿਆ, ਜੂਨ ਵੀ ਅੱਜ ਲਾ ਲਓ ਤੁਸੀਂ ਗਿਆਰਾਂ ਹੋ
ਹਾਂ ਇਹ ਅਪ੍ਰੈਲ ਚ ਫਸਟ ਵੀਕ ਹੀ ਲੱਗ ਗਏ ਸੀ ਚਲਾਉਣਾ। ਹਾਂ ਜੀ,
ਸਾਰਿਆਂ ਤੋਂ ਪਹਿਲਾਂ ਚੱਲਦਾ ਪਿਆ, ਇਹ
ਗਏ, ਗਿਆਰਾਂ ਹੋ ਗਏ।
ਗਿਆਰਾਂ ਤਰੀਕ ਹੋ ਗਈ।
ਪਹਿਲਾਂ ਚਲਾ ਲੈਂਦਾ ਸਾਰਿਆਂ ਤੋਂ।
ਹਾਂ ਜੀ, ਹਾਂ।
ਇਹ ਹਫ਼ਤੇ ਬਾਅਦ ਕਰਨੇ ਹੁੰਦੇ ਨੇ ਵੀਰੇ, ਬੁੱਧਵਾਰ
ਵੀ ਉੱਤੇ ਕੱਪੜਾ ਪਾ ਲਓ ਪਤਲਾ,
ਹੋਵੇ ਪਤਲਾ ਵੀਰੇ, ਜ਼ਿਆਦਾ ਮੋਟਾ ਨਾ ਕੱਪੜਾ ਹੋਵੇ।
ਅੱਛਾ,
ਚੁੰਨੀ ਵਾਂਗੂ, ਚੁੰਨੀ ਵਾਲਾ ਕੰਮ।
ਅੰਦਰ ਲੇਟ
ਹਾਂ, ਜਿੱਤਨੀ ਹਵਾ ਕ੍ਰਾਸ ਹੋਵੇ।
ਇਹਦੇ ਸਾਰੇ ਉੱਤੇ ਉੱਤੇ ਹੀ ਉੱਤੋਂ ਨੰਗੇ ਹੀ ਆ ਫਿਲਟਰ ਆਹ ਜਿਹੜੇ ਆਹ ਗਾ ਜਾਲੀਆਂ ਨੇ ਉੱਤੇ ਆ ਫਸਦੀਆਂ ਚੱਲ ਕੇ, ਵੀ ਉਹ ਚੱਕ ਕੇ ਕਹਿੰਦੀ ਇਹ ਨਹੀਂ ਖੋਲਣਾ ਵੀ ਟੁੱਟਣ ਦਾ ਡਰ ਆ, ਉਹ ਚੱਕੋ ਝਾੜ ਦੋ ਕੱਪੜਾ, ਧੋ ਕੇ ਲਾ ਦੋ ਫਿਰ
ਹੂੰ
ਠੀਕ
ਉਹਨਾਂ ਕੱਪੜਾ ਉੱਤੇ ਧਰਿਆ ਹੋਵੇ। ਗੱਲ ਵੀ ਠੀਕ ਕਰਦਾ ਕਰਦਾ ਨਹੀਂ ਪੈਂਦਾ।
ਕਰ ਦਾਂਗੇ, ਪਾ ਦਾਂਗੇ। ਗਰਦ ਦਾ ਆਉਂਦਾ ਵੀ ਬਹੁਤ ਆ।
ਇਹ ਖਿੱਚਦਾ ਨਾ ਆਪਾਂ ਨਹੀਂ ਲੱਗਦਾ ਵੀ ਆਪਾਂ ਨੂੰ ਵੀ
ਇਹਦੇ ਐ ਨਾ, ਜਿੰਨੀ ਕਮਰੇ ਦੇ ਵਿੱਚ ਹਵਾ ਵੀਰੇ ਸਾਰੀ ਇਹਦੇ ਵਿੱਚ ਦੀ ਫਿਲਟਰ ਹੋ ਜਾਂਦੀ ਹੈ।
ਐ ਬੁਣ ਕੇ ਆਉਂਦੀ ਉੱਤੋਂ ਹੀ ਐ।
ਸਹੀ ਗੱਲ ਹੈ।
ਹਾਂ, ਜਿਵੇਂ ਹੁਣ ਮੰਨ ਲਓ ਆਹ ਕਮਰਾ, ਆਪਾਂ ਉਰੇ ਰਾਤ ਨੂੰ ਟਾਰਚ ਲਾ ਲਾਂਗੇ ਨਾ, ਟਾਰਚ ਦੇ ਮੂਹਰੇ ਨਹੀਂ ਬਰੀਕ ਬਰੀਕ।
ਬੈੱਡ ਦੇ ਨਾਲ ਹੀ ਲਾ ਲਓ ਵੀਰੇ, ਨਾਲ ਤਿਲਸਣ ਦਾ ਨਹੀਂ ਉਹ।
ਹਾਂ, ਬੈੱਡ ਨਾਲ ਲਾ ਲਿਆ।
ਫੜ ਲਿਓ ਜੀ, ਨੀਚੇ ਪੌੜੀ ਕਈ ਵਾਰ ਤਿਲਕ ਜਾਂਦੀ ਹੈ, ਤੁਸੀਂ ਫੜ ਲਿਓ।
ਹਵਾ ਤਾਂ ਚੱਲਦੀ ਉੱਪਰ ਵਾ- ਲਾ ਲਈ ਮਸ਼ੀਨ ਦੀ ਐ ਕਰ, ਤੂੰ ਉਹ ਕਰ ਲਾ ਉਹਦੇ ਚ। ਹਾਂ, ਅਹ ਬਾਲਟੀ ਬੂਟੀ ਉੱਪਰ ਲਾ ਕੇ ਉੱਤੇ ਹੋਇਆ ਸੀ ਸਿਸਟਮ। ਇੱਕ ਵੀਰੇ ਖਾਲੀ ਬਾਲਟੀ ਉਰੇ ਦੇ ਦੇ ਮੈਨੂੰ।
ਲਿਆਓ ਜੀ ਖਾਲੀ ਬੈੱਡ।
ਦੇਖੋ ਹਵਾ ਵਧ ਰਹੀ ਹੁਣ।
ਬਸ।
ਔਰ ਆ ਕੇ ਦੇਖੋ ਇੱਧਰ ਬੈੱਡ ਕੋਲੇ ਉੱਪਰ ਆ ਗਏ ਸਾਰੇ ਦਾ। ਬਾਕੀ ਆ ਅੰਦਰੋਂ ਚੋਕ ਆ, ਜਦੋਂ ਦੀ ਸਰਵਿਸ ਹੋਈ ਹੋਰ ਵਧ ਗਈ ਹਵਾ। ਉਰੇ ਹੱਥ ਲਾ ਕੇ ਲੱਗੀ ਹਵਾ ਹੁਣ?
ਨਹੀਂ, ਜਾਲੀਆਂ 'ਚ ਵੀ ਬਹੁਤ ਕੁਛ ਆ, ਦੇਖੋ ਤਾਂ ਸਹੀ।
ਲੱਗੀ ਨਾ? ਪਹਿਲਾਂ ਹਵਾ ਜਮੀ ਨਹੀਂ ਸੀ ਆਉਂਦੀ ਇੱਥੇ, ਆ ਬੰਦ ਸੀਗਾ। ਉਹਦਾ ਜਾਲੀਆਂ ਤੁਹਾਡੇ ਦੀਂਦੀਆਂ ਨਹੀਂ। ਇੱਧਰ ਬਾਹਰੇ ਘੁੰਮਾਂਗੇ ਦੀਪ, ਬਾਹਰੇ ਖੜੋ ਇੱਧਰ।
ਦੇਖੋ ਹਰਮਨ, ਜਾਲੀਆਂ ਦੇਖੋ।
ਕਿੱਧਰ?
ਕਾਰਡ ਵਾਲੀ ਵਿੱਚ ਆ, ਪ੍ਰੈਸ਼ਰ ਬਣਾ ਲਈ ਮੇਰਾ ਭਾਈ। ਆ ਇੱਥੋਂ ਡਾਊਨ ਜੇ ਤਾਂ ਹੌਲੀ ਲਾ ਲਈ, ਮਾਲ ਉੱਚਾ ਮੇਰਾ, ਇਹਦੇ ਪਟੇ ਨਾਲ ਦੇ ਮੈਂ ਗੱਡੀ ਦੇ। ਹਾਂ, ਲਾ ਕੇ ਉੱਥੇ ਉੱਧਰ ਲਾ ਦੀ ਸੜਕ ਤੇ, ਤੇ ਮਾਤੀ ਮੈਂ ਚਲਾ ਦਿੰਦਾ ਫਿਰ। ਠੀਕ ਹੈ, ਧੰਨਵਾਦ।
ਪੱਖਾ ਨਾ ਤੇਰਾ ਪੌੜੀ ਤੇ ਸੀ। ਹਾਂ ਲੈ, ਮੈਂ ਸਕੈਚ ਬਣਾਉਣੀ ਤੇਰੀ ਸੌ ਅੰਦਰ ਬਾਹਰ ਜਾਵਾ ਡੈਡੀ ਕੋਲ ਕੱਟ ਮੈਂ ਤਾਂ ਵੀ ਬਣਾ ਲਈ।
ਠੀਕ। ਐਨਕ ਲਿਆ ਕੇ ਦਿਓ ਮੇਰੀ, ਕਿੱਥੇ ਰਹੀ? ਉਹ ਪਈ ਹੈ,
ਚਲੋ ਤਾਂ ਮੈਂ ਲਿਆ ਦੂੰ, ਇਹਨਾਂ ਨੂੰ ਜਗਾ ਦਿੰਦਾ। ਮੈਨੂੰ ਤਾਂ ਪਤਾ ਨਹੀਂ ਤੇਰੀ ਐਨਕ ਕਿੱਥੇ ਹੈ,
ਉਹ ਦੇਖੋ, ਉਹ ਪਈ ਹੈ।
ਕਿੱਥੇ ਉਰੇ ਹੈ ਹੀ ਨਹੀਂ।
ਆ ਜਮੀ ਬੰਦ ਹੋ ਜਾਂਦਾ ਨਿਕਲਣਾ ਇਹ ਵੀ ਇਹਦੇ ਵਿੱਚ।
ਕਿਹਾ ਤਾਂ ਹੈਗਾ ਸਾਨੂੰ ਤਿੰਨ ਚਾਰ ਦਿਨ ਤਾਂ ਮੈਂ ਕਹਿੰਦੀ ਰਹੀ ਸਾਫ਼ ਕਰ ਦੇ, ਚੱਲ ਕੱਢ ਕੇ ਕਰ ਦਿੰਦੇ ਹਾਂ ਸਾਫ਼। ਜਿਹੜੀ ਆਹ ਚੀਜ਼ ਹੈ ਨਾ, ਇਹਨੂੰ ਸਾਫ਼ ਕਰਨ 'ਚ ਬੜਾ ਉਹ ਹੁੰਦਾ ਬਰੱਸ਼ ਨਾਲ। ਹਾਂਜੀ, ਤੇ ਹੁਣ ਮੈਂ ਆ ਗਈ ਸੀਗੀ ਰਸੋਈ ਦੇ ਵਿੱਚ। ਸਕੈਸ ਮੈਂ ਪਹਿਲਾਂ ਬਣਾ ਕੇ ਰੱਖ ਲਿਆ ਸੀਗਾ, ਕਿਉਂਕਿ ਗਰਮੀ ਇੰਨੀ ਜ਼ਿਆਦਾ ਨਾ ਹਨਾ, ਸਾਰਿਆਂ ਨੇ ਪੀਣਾ ਸੀ, ਘਰ ਦੇ ਮੈਂਬਰਾਂ ਨੇ ਵੀ ਤੇ ਵੀਰੇ ਉਹਨੇ ਵੀ ਆਏ ਹੋਏ ਸੀ ਤੇ ਫੋਨ ਕੀਤਾ ਹੋਇਆ ਸੀਗਾ ਵੀਰੇ ਉਹਨਾਂ ਨੂੰ ਕੱਲ੍ਹ ਦਾ ਵੀ ਸਰਵਿਸ ਕਰਕੇ ਜਾਇਓ ਏਸੀ ਦੀ ਹਨਾ। ਤਾਂ ਕਰਕੇ ਜੀ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀਗਾ ਸਕੈਸ ਵਗੈਰਾ। ਤੇ ਉਰੇ ਆ ਗਏ ਸੀ ਆਪਾਂ ਰਸੋਈ ਦੇ ਵਿੱਚ। ਚਲੋ ਹਰਮਨ ਨੂੰ ਮੈਂ ਕਿਹਾ ਚਲੋ ਪੁੱਤ ਹਨਾ, ਸਾਰੇ ਜਣੇ ਕਹਿ ਆਹ ਸਕੈਸ ਪੀ ਲਓ, ਕਿਉਂਕਿ ਗਰਮੀ ਇੰਨੀ ਜ਼ਿਆਦਾ ਈ, ਵੱਧ ਤੋਂ ਵੱਧ ਇਹ ਹੁੰਦਾ ਵੀ ਠੰਡਾ ਪੀ ਜਾਈਏ ਕੁਛ ਨਾ ਕੁਛ ਹਨਾ। ਤੇ ਉਰੇ ਹੀ ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ ਸੀ ਸਕੈਸ ਦੇ ਵਿੱਚ, ਤੇ ਮੈਂ ਨਾ ਥੋੜ੍ਹਾ ਜਿਹਾ ਪਾਣੀ ਪਾ ਲਿਆ, ਦੁੱਧ ਪਾ ਲਿਆ ਸੀਗਾ ਹੋਰ। ਲੈ ਕੇ ਜਾਓ। ਹਾਂ, ਤਿੰਨ ਵੀ ਨਹੀਂ ਹਟੋਲ ਨਾ ਤੇ
ਹਾਂਜੀ।
ਹੋਰ ਕੁਛ ਨਹੀਂ ਪਤਾ ਅੰਕਲ ਉਹਨਾਂ ਨੂੰ ਹੈਗਾ ਹੋਰ ਕੀ।
ਇੱਕ ਮਿੰਟ ਹੋਰ ਪਾ ਦਿੰਦੀ ਹਾਂ ਚਾਹ। ਨਾਨੇ ਤੇ ਡੈਡੀ ਨੂੰ ਦੇ ਕੇ ਆ, ਠੀਕ ਆ। ਹਰਮਨ ਨੇ ਤਾਂ ਚੱਕ ਲਿਆ ਗਲਾਸ। ਪਤਾ ਇੱਕ ਗੱਲ ਹੈਗੀ, ਇਹ ਜ਼ਿਆਦਾ ਦੁੱਗਣੀ ਤੇਜ਼ ਹੀ ਲਾਉਂਦਾ ਵੈਸੇ, ਮੈਂ ਦੇਖਿਆ। ਲੈ ਪੁੱਤ, ਡੈਡੀ ਤੇ ਨਾਨੇ ਲੈ ਲਾ। ਲੈ ਹਰਮਨ ਨੇ ਤਾਂ ਡਕਾਰਾਂ ਵੀ ਲੈ ਲਿਆ ਪੀ ਕੇ ਨਾਲ ਤੇ ਹਰਮਨ ਡੈਡੀ ਤੇ ਹਰਮਨ ਨਾ ਡੈਡੀ ਤੇ ਨਾਨੇ ਨੂੰ ਦੇਖਿਆ। ਵੀਰੇ ਉਹਨਾਂ ਨੂੰ ਹੋਰ ਪੁੱਛ ਕੇ ਜਾਂ ਭੱਜ ਦੇਖਿਆ ਜੀ। ਤੇ ਤੁਸੀਂ ਅੱਜ ਦਾ ਵਲੌਗ ਪਲੀਜ਼ ਪੂਰਾ ਦੇਖਿਆ ਦੇਖਿਓ ਹਨਾ, ਤੇ ਕਮੈਂਟ ਕਰਿਆ ਕਰੋ ਵਧੀਆ ਵਧੀਆ ਪੋਜ਼ਿਟਿਵ ਜੇ। ਤੇ ਆਪਾਂ ਕੱਲ, ਅੱਜ ਦਾ ਆਪਣਾ ਇੰਨਾ ਕੀ ਵਲੌਗ ਸੀਗਾ, ਕੱਲ ਨੂੰ ਆਪਾਂ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੁਸੀਂ ਉਹਨਾਂ ਟਾਈਮ ਕਰਿਓ ਇੰਜੋਏ ਇਹ ਅੱਜ ਦੇ ਵਲੌਗ ਨਾਲ। ਇੰਨੇ ਟਾਈਮ ਲਈ ਲਈ ਜੀ, ਓਕੇ ਜੀ, ਬਾਏ।